ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਲਗਾਤਾਰ ਜੋ ਸਟੇਜ ਤੋਂ ਸੰਬੋਧਨ ਕੀਤਾ ਜਾ ਰਿਹਾ ਹੈ, ਸਿੱਖ ਕੌਮ ਦੇ ਲਈ ਜੋ ਵੱਡੇ ਐਲਾਨ ਕੀਤੇ ਜਾ ਰਹੇ ਨੇ, ਜਦੋਂ ਜਥੇਦਾਰ ਉਹ ਰਹਿੰਦਿਆਂ ਹੋਇਆਂ ਉਹਨਾਂ ਨੇ ਕੰਮ ਕੀਤੇ ਨੇ, ਜੋ ਕੁਝ ਵੇਖਿਆ ਉਹ ਸ਼ਰੇਆਮ ਹੁਣ ਖੁੱਲ ਕੇ ਸਟੇਜਾਂ ਤੋਂ ਬੋਲਿਆ ਜਾ ਰਿਹਾ ਹੈ ਤੇ ਨਾਲ ਹੀ ਕਿਹਾ ਜਾ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਤਖਤ ਦੀ ਮਰਿਆਦਾ ਉਹਨਾਂ ਨੂੰ ਘਾਣ ਕੀਤਾ ਜਾ ਰਿਹਾ ਹੈ, ਜਿਸ ਤਰੀਕੇ ਦੇ ਨਾਲ ਜੋ ਮਾਹੌਲ ਦਿਨੋਂ ਦਿਨ ਸਿਰਜਿਆ ਜਾ ਰਿਹਾ ਹੈ, ਉਹਨਾਂ ਨੇ ਕਿਹਾ ਕਿ ਇਹ ਬਹੁਤ ਖਤਰਨਾਕ ਹੁੰਦਾ ਜਾ ਰਿਹਾ ਹੈ, ਜਿਸ ਨੂੰ ਸਮਾਂ ਰਹਿੰਦਿਆਂ ਜੇਕਰ ਸੰਭਾਲਿਆ ਜਾਵੇ ਤਾਂ ਬਹੁਤ ਵਧੀਆ ਹੋਵੇਗਾ। ਬੀਤੇ ਦਿਨ ਹੀ ਉਹਨਾਂ ਨੇ ਕਿਸੇ ਦਾ ਨਾਮ ਤਾਂ ਹਾਲਾਂਕਿ ਨਹੀਂ ਲਿਆ ਸੀ, ਪਰ ਇੱਕ ਸਿਆਸੀ ਲੀਡਰ ਦੀ ਚਰਚਾ ਉਹਨਾਂ ਨੇ ਜ਼ਰੂਰ ਕੀਤੀ ਸੀ। ਉਹ ਸਿਆਸੀ ਲੀਡਰ ਤੋਂ ਬਾਅਦ ਜੋਰਾਂ ਸ਼ੋਰਾਂ ਤੇ ਚਰਚਾ ਇਹ ਵੀ ਛਿੜੀ ਹੋਈ ਹੈ ਕਿ ਆਖਰ ਗਿਆਨੀ ਹਰਪ੍ਰੀਤ ਸਿੰਘ ਕਿਹੜੇ ਸਿਆਸੀ ਲੀਡਰ ਦਾ ਨਾਮ ਲਏ ਤੋਂ ਬਿਨਾਂ ਗੱਲਬਾਤ ਕਰ ਰਹੇ ਨੇ, ਕਿਹਨਾਂ ਨੂੰ ਤੰਜ ਕੱਸ ਰਹੇ ਨੇ। ਪਰ ਇਸ ਸਭ ਤੋਂ ਬਾਅਦ ਹੁਣ virsa singh valtoha ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਖੁੱਲਾ ਚੈਲੰਜ ਕਰ ਦਿੱਤਾ ਗਿਆ। ਗਿਆਨੀ ਹਰਪ੍ਰੀਤ ਸਿੰਘ ਤੇ virsa singh valtoha ਦੇ ਵਿਚਾਲੇ ਚੱਲਿਆ ਵਿਵਾਦ ਰੁਕਣ ਦਾ ਨਾਮ ਨਹੀਂ ਲੈ ਰਿਹਾ। ਜਿੱਥੇ ਇੱਕ ਪਾਸੇ ਗਿਆਨੀ ਹਰਪ੍ਰੀਤ ਸਿੰਘ ਨਿਤ ਨਵੇਂ ਦਿਨ ਸਟੇਜ ਤੋਂ ਸੰਬੋਧਨ ਦੌਰਾਨ ਵੱਡੇ ਖੁਲਾਸੇ ਕਰ ਰਹੇ ਨੇ, ਉੱਥੇ ਹੀ virsa singh valtoha ਦੇ ਵੱਲੋਂ ਵੀ ਲਗਾਤਾਰ ਵਾਰ ਪਲਟਵਾਰ ਕੀਤੇ ਜਾ ਰਹੇ ਨੇ। ਬੀਤੇ ਦਿਨ virsa singh valtoha ਦੇ ਵੱਲੋਂ Facebook ਪੋਸਟ ਸਾਂਝੀ ਕੀਤੀ ਗਈ, ਜਿਸ ਤੋਂ ਬਾਅਦ ਲਗਾਤਾਰ ਸਿਆਸੀ ਗਲਿਆਰਿਆਂ ਦੇ ਵਿੱਚ ਵੱਖਰੇ ਹੀ ਤਰੀਕੇ ਦੀ ਚਰਚਾ ਛਿੜੀ ਹੋਈ ਹੈ। ਕਿਹਾ ਜਾ ਰਿਹਾ ਹੈ ਕਿ virsa singh valtoha ਤੇ ਗਿਆਨੀ ਹਰਪ੍ਰੀਤ ਸਿੰਘ ਦੇ ਵਿਚਕਾਰ ਜੋ ਵਿਵਾਦ ਹੈ ਉਹ ਲਗਾਤਾਰ ਵਧਦਾ ਜਾ ਰਿਹਾ ਹੈ, ਘਟਣ ਦਾ ਨਾਮ ਨਹੀਂ ਲੈ ਰਿਹਾ। ਤਾਂ virsa singh valtoha ਦੇ ਵੱਲੋਂ ਆਪਣੀ Facebook ਪੋਸਟ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਖੁੱਲਾ ਚੈਲੰਜ ਕੀਤਾ ਗਿਆ। ਉਹਨਾਂ ਨੇ ਲਿਖਿਆ, ਗਿਆਨੀ ਹਰਪ੍ਰੀਤ ਸਿੰਘ ਜੀ, ਦੱਸਿਓ ਜੇ ਜਰਾ ਕਿ ਸ਼ਿਵ ਸੈਨਾ ਨੂੰ ਤੋੜਨ ਵਾਲਿਆਂ ਤੋਂ ਅਕਾਲੀ ਦਲ ਵਿਰੁੱਧ ਸਾਜ਼ਿਸ਼ਾਂ ਘੜਨ ਦਾ ਕਿੰਨੇ ਚ ਸੌਦਾ ਮਾਰਿਆ ਜੀ? ਮੈਨੂੰ ਤਾਂ ਤੁਸੀਂ 15 ਅਕਤੂਬਰ 2024 ਨੂੰ ਹੀ 10 ਸਾਲ ਦੇ ਲਈ ਅਕਾਲੀ ਦਲ ਚੋਂ ਕੱਢ ਦਿੱਤਾ ਸੀ। ਜੇ ਰਾਜਨੀਤੀ ਹੀ ਕਰਨੀ ਹੈ ਤਾਂ ਖੁੱਲ੍ਹ ਕੇ ਕਰੋ, ਇਹੋ ਜਿਹੀਆਂ ਤਿਕੜਮਬਾਜ਼ੀਆਂ ਨਾਲ ਸਿਆਸਤ ਨਹੀਂ ਹੁੰਦੀ। ਇਹ ਸ਼ਿਵ ਸੈਨਾ ਨਹੀਂ, ਇਹ ਅਕਾਲੀ ਨੇ। ਅਕਾਲੀਆਂ ਨੂੰ ਇੰਨਾ ਵੀ ਕਮਜ਼ੋਰ ਨਾ ਸਮਝੋ। ਅਕਾਲੀਆਂ ਨੂੰ ਖਤਮ ਕਰਦੇ ਕਰਦੇ ਕਈ ਤੁਰ ਗਏ, ਇਹਨਾਂ ਨੂੰ ਤਾਂ ਖਤਮ ਕਰਦੀ ਕਰਦੀ ਇੰਦਰਾ ਗਾਂਧੀ ਵੀ ਜਹਾਨੋਂ ਤੁਰ ਗਈ। ਚੈਲੰਜ ਗਿਆਨੀ ਜੀ, ਖੁੱਲਾ ਚੈਲੰਜ ਆ ਤੁਹਾਨੂੰ ਮੇਰਾ, ਜਿੱਥੇ ਮਰਜ਼ੀ ਬਹਿਸ ਰੱਖ ਲਓ, ਇੱਕ ਤੁਸੀਂ, ਇੱਕ ਮੈਂ ਤੇ ਇੱਕ ਲਾਈਵ ਕਰਨ ਵਾਲਾ ਤੇ ਇੱਕ ਕਮਰਾ। ਤੁਸੀਂ ਆਪਣੇ ਸਬੂਤ ਲੈ ਕੇ ਆਇਓ ਤੇ ਮੈਂ ਆਪਣੇ ਸਬੂਤ ਲੈ ਕੇ ਆਵਾਂਗਾ। ਮਰਿਆਦਾ ਸਰਬੋਤਮ ਹੈ, ਮਨਮਰਜ਼ੀਆਂ ਨਹੀਂ। ਤਾਂ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਜਦੋਂ ਤੋਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਅਹੁਦੇ ਤੋਂ ਬਰਖਾਸਤ ਕੀਤਾ ਹੋਇਆ, ਉਸ ਤੋਂ ਬਾਅਦ ਲਗਾਤਾਰ ਉਹ ਐਕਟਿਵ ਦਿਖਾਈ ਦੇ ਰਹੇ ਨੇ। ਉਹਨਾਂ ਦੇ ਵੱਲੋਂ ਸਟੇਜ ਤੋਂ ਸੰਬੋਧਨ ਕੀਤਾ ਜਾ ਰਿਹਾ ਹੈ, ਸਾਰਿਆਂ ਦੇ ਖਿਲਾਫ ਉਹ ਖੁੱਲ੍ਹ ਕੇ ਬੋਲਦੇ ਨਜ਼ਰ ਆ ਰਹੇ ਨੇ। ਉੱਥੇ ਹੁਣ virsa singh valtoha ਤੇ ਗਿਆਨੀ ਹਰਪ੍ਰੀਤ ਸਿੰਘ ਦੇ ਵਿਚਕਾਰ ਸਿਆਸਤ ਹੈ ਜੋ ਰੁਕਣ ਦਾ ਨਾਮ ਨਹੀਂ ਲੈ ਰਹੀ। ਜਿੱਥੇ ਇੱਕ ਪਾਸੇ ਹੁਣ virsa singh valtoha ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਖੁੱਲਾ ਚੈਲੰਜ ਕਰ ਦਿੱਤਾ ਗਿਆ ਹੈ ਕਿ ਬਹਿਸ ਕਰ ਲੈਂਦੇ ਆ, ਜੇ ਰਾਜਨੀਤੀ ਕਰਨੀ ਹੈ ਤੇ ਚੰਗੇ ਤਰੀਕੇ ਦੇ ਨਾਲ ਕਰੋ, ਤਿਕੜਮਬਾਜ਼ੀਆਂ ਦੇ ਨਾਲ ਰਾਜਨੀਤੀ ਨਹੀਂ ਹੁੰਦੀ। ਪਰ virsa singh valtoha ਦੇ ਇਸ ਚੈਲੰਜ ਤੋਂ ਬਾਅਦ ਅਜੇ ਤੱਕ ਗਿਆਨੀ ਹਰਪ੍ਰੀਤ ਸਿੰਘ ਦਾ ਕੋਈ ਵੀ ਸਪਸ਼ਟੀਕਰਨ ਜਾਂ ਫਿਰ ਜਵਾਬ ਸਾਹਮਣੇ ਨਹੀਂ ਆਇਆ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਣਾ ਹੋਵੇਗਾ ਕਿ ਜੋ virsa singh valtoha ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਖੁੱਲਾ ਚੈਲੰਜ ਕੀਤਾ ਗਿਆ ਹੈ, ਉਸ ਦਾ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਕੀ ਜਵਾਬ ਦਿੱਤਾ ਜਾਂਦਾ ਹੈ ਜਾਂ ਫਿਰ ਇਹਨਾਂ ਦੋਵਾਂ ਸ਼ਖਸੀਅਤਾਂ ਦੇ ਵਿਚਕਾਰ ਵਧਦਾ ਜਾ ਰਿਹਾ ਵਿਵਾਦ ਕਦੋਂ ਥਮੇਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।